ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ
Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਹੈਲੋ,
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ।
ਹਾਂਜੀ ਹਾਂਜੀ,
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਸੂਈਆਂ ਵਾ ਤੇ ਇੱਕ ਗੱਭਣ ਆ।
ਗਾਵਾਂ ਚਾਹੀਦੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ ਮਹਾਰਾਜ ਦੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ? ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਕੱਲ੍ਹ ਵਾਲਾ ਵੇਖ ਗਿਆ ਫਿਰ ਮਾਲ?
ਹਾਂਜੀ, ਉਹ ਤੇ ਉਦੋਂ ਵੇਖ ਗਿਆ ਸੀ ਵੀਰ ਜੀ।
ਠੀਕ ਹੈ, ਅੱਜ
ਹਾਂਜੀ,
ਮੈਂ ਕੱਲ ਵਾਲਾ ਨਹੀਂ, ਪਰਸੋਂ ਵਾਲਾ ਜੀ।
ਪਰਸੋਂ ਵਾਲਾ ਤੇ ਅੱਜ ਚਾਰ ਇਕੱਠੀਆਂ ਕਰ ਲਈਆਂ ਫਿਰ।
ਅੱਜ ਚਾਰ ਜੀ।
ਠੀਕ ਹੈ, ਚਲੋ ਸ਼ੁਰੂਆਤ ਫਿਰ ਪਹਿਲੇ ਨੰਬਰ ਤੇ ਜਰਸੀ ਹੈ ਜਿਹੜੀ, ਇੱਥੋਂ ਹੀ ਆਪਾਂ ਸ਼ੁਰੂਆਤ ਕਰਨੀ ਹੈ।
ਹਾਂਜੀ, ਵੇਖੋ ਵੀਰ ਜੀ ਜਰਸੀ ਬੈਕ ਵੇਖੋ ਚੱਡੇ ਦੀ ਕਿੰਨੀ ਆ, ਥਾਣ ਵੇਖੋ ਕੰਜ ਵਿੱਥ ਵਿੱਥ ਤੇ ਲੱਗਾ।
ਠੀਕ ਆ, ਥਾਨ ਵੀ ਚੰਗੇ ਗੈਪ ਤੇ ਆ।
ਹਾਂਜੀ, ਮਗਰ ਵੱਛੀ ਵੀਰ ਜੀ ਫੇਰ ਜਰਸੀ, ਪਿਓਰ ਜਰਸੀ ਵੱਛੀ ਆ ਵੀਰ ਜੀ ਮਗਰ।
ਤੇ ਬੱਚਾ ਕੀ ਜੇ ਮਗਰ? ਅੱਛਾ, ਮਗਰ ਵੀ ਜੇ। ਠੀਕ ਆ, ਵਸ਼ੀ ਨੂੰ ਕਿਸੇ ਨੇ ਸਾਂਭਿਆ ਹੀ ਬੜਾ ਵਾ,
ਆ ਵੇਖੋ ਪਿਓਰ ਜਰਸੀ ਵੱਛੀ। ਹਾਂਜੀ ਹਾਂਜੀ, ਉਹ ਕੋਈ ਤੁਹਾਨੂੰ ਪਤਾ ਦੁੱਧ ਹੀ ਨਹੀਂ ਛੱਡਦੇ ਭੈਣ ਭਰਾ।
ਦੋ ਚਾਰ ਦਿਨ ਉੱਥੇ ਹੋ ਰਹਿ ਜਾਂਦੀ, ਪੱਕੀ ਸਾਂਭੀ ਜਾਣੀ।
ਹਾਂਜੀ, ਬਾਕੀ ਠੰਡੀ ਧੀਰੀ ਵੀਰ ਜੀ ਇਹ ਵੀ।
ਤੇ ਕਿੰਨ ਕਿੰਨਾ ਕੁ ਦੁੱਧ ਚ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ ਕੋ ਬਾਰਾਂ ਕਿਲੋ ਹੋਊਗਾ, ਗਿਆਰਾਂ ਕਿਲੋ ਕੋਈ ਵੀਰ ਭਰਾ ਮੰਨ ਕੇ ਚੱਲੇ।
ਅੱਛਾ, ਗਿਆਰਾਂ ਲੀਟਰ ਜਿਹੜਾ।
ਹਾਂਜੀ, ਕਿਉਂਕਿ ਸਫ਼ਰ ਚ ਮਾਲ ਜਾਣਾ ਹੁੰਦਾ, ਕਿਲੋ ਅੱਧਾ ਕਿਲੋ ਦਾ ਫਰਕ ਮਾਰ ਲਈਦਾ।
ਹਾਂਜੀ, ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਚਵਾਈ ਜਾਊਗੀ ਚੌਦਾਂ ਪੰਦਰਾਂ ਕਿਲੋ ਰਮਾਨ ਨਾਲ।
ਠੀਕ ਆ, ਇਹ ਹੈ ਕਿ ਮੌਕੇ ਤੇ ਜਿਹੜਾ।
ਹਾਂਜੀ, ਤੇਰਾਂ ਕਿਲੋ ਦੇ ਰਮਾਨ ਨਾਲ ਚਵਾਈ ਜਾਊਗੀ ਨਾ, ਕੋਈ ਚੰਗੀ ਵੀਰ ਸੇਵਾ ਕਰੂਗਾ ਵੱਧ ਵੀ ਚਵਾ ਸਕਦੀ ਆ।
ਠੀਕ ਆ, ਤੋਰੋ ਹਾਂ ਇੱਕ ਵਾਰੀ ਨੂੰ।
ਹਾਂਜੀ, ਹੁਣ ਤੇ ਜਿੰਨਾ ਮੌਕੇ ਤੇ ਅਸੀਂ ਉਹਨਾਂ ਤੁਹਾਨੂੰ ਪਤਾ ਦੱਸਣੇ ਆ।
ਠੀਕ ਹੈ ਜੀ,
ਹਾਂਜੀ ਹਾਂਜੀ, ਫੇਸ ਕੁਆਲਿਟੀ ਵੀਰ ਜੀ ਵੇਖੋ ਕਿੱਡੀ ਠੁਕਵੀਂ ਆ, ਥੋੜੀ ਜਿਹੀ ਐਰ ਸ਼ਹਿਰ ਦੇ ਨਾਲ ਵੀਰ ਜੀ ਕ੍ਰਾਸ ਆ, ਐਰ ਸ਼ਹਿਰ ਦੇ ਨਾਲ।
ਕ੍ਰੋਸ ਆ ਥੋੜੀ ਜੀ।
ਅੱਗੇ ਨੂੰ ਅੱਗੇ ਨੂੰ ਹੱਥ ਮਾਰ।
ਲੈ ਜਾ ਵੀਰ ਜੀ।
ਬਾਕੀ ਵੀਰ ਜੀ ਹੈਗੀ ਵੀ ਦੰਦਾਂ 'ਚ ਜੇ, ਇਹ ਚੌਗੀ ਤੋਂ ਛਿੱਗੀ ਹੁੰਦਾ ਹੀ ਜੇ, ਛਿੱਗੀ ਜੇ, ਪਿਓਰ ਛੇ ਦੰਦ, ਕੋਈ ਆ ਕੇ ਵੀਰ ਭਰਾ ਭਾਵੇਂ ਵੇਖ ਲੇ।
ਕਿੰਨੇ ਦੰਦ ਆ? ਠੀਕ ਹੈ ਜੀ, ਛੇ ਦੰਦ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ, ਪਿਓਰ ਛੇ ਦੰਦ ਜੇ,
ਠੀਕ ਹੈ ਜੀ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਠੀਕ ਹੈ ਤੇ ਵਜਨ ਵੀ ਠੀਕ ਹੈ।
ਭਾਰੀ ਹੈ ਵੀਰ ਜੀ, ਵਜਨ 'ਚ ਆ।
ਇਹ ਜਦੋਂ ਫਿਰ ਘਰੋਂ ਆਉਂਦੀਆਂ ਨਾ, ਫਿਰ ਅੜੇਕਦੀਆਂ ਤਦ ਕਰਕੇ ਜ਼ਿਆਦਾ ਓਪਰਾ ਫਿਰ ਕਰਦਾ ਹੀ ਆ ਡੰਗਰ ਦਿਹਾੜੀ ਦਾ।
ਠੀਕ ਆ, ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ?
ਇਹਦਾ ਵੀਰ ਜੀ ਜਿੰਨੀ ਤੇ ਵੱਛੀ ਜਾਤ ਬਰੀਡ 'ਚ ਆ, ਮੁੱਲ ਤੇ ਵੱਛੀ ਖੁੱਲਾ ਹੀ ਕਰਾਉਂਦੀ ਜੇ, ਹੁਣ ਜਾਇਜ਼ ਹੀ ਕਰ ਦਈਏ ਮੁੱਲ ਕਰਨ ਦੇ ਵਿੱਚ ਜੀ ਭਾਵੇਂ ਪੰਤਾਲੀ ਹਜ਼ਾਰ ਰੁਪਇਆ ਕਰੀ ਜਾਈਏ, ਪੂਰੇ ਅਠੱਤੀ ਹਜ਼ਾਰ ਦੀ ਵੈੜ ਦੇ ਦੇਣੀ ਅੱਜ।
ਹਾਂਜੀ, ਠੀਕ ਆ। ਕਿੰਨਾ? ਅੱਛਾ, ਅਠੱਤੀ ਹਜ਼ਾਰ ਦੀ।
ਹਾਂਜੀ, ਅੱਜ ਦਾ ਰੇਟ ਅਠੱਤੀ ਹਜ਼ਾਰ ਰੁਪਇਆ।
ਵਿੱਚੋਂ ਕਰ ਦੇਣਾ ਮਾਨਤਨ। ਅੱਛਾ, ਵਿੱਚ ਹੋਰ ਕਰ ਦੋ ਮਾਨਤਨ ਮੌਕੇ ਤੇ ਕਰ ਦਿਓ, ਫੋਨ ਲਾਵੇ ਕਰੀ ਹਨਾ।
ਹਾਂਜੀ, ਹੋਰ ਕੋਈ ਨਹੀਂ, ਮੌਕੇ ਤੇ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ। ਹਾਂਜੀ ਹਾਂਜੀ ਹਾਂਜੀ, ਬਾਕੀ ਰੇਟ ਹੀ ਵੀਰ ਜੀ ਆਪਾਂ ਜਾਇਜ਼ ਕੀਤਾ ਜੀ।
ਤੇ ਹੁਣ ਠੀਕ ਹੈ ਜੀ,
ਹਾਂਜੀ, ਵੀ ਕੋਈ ਗਾਂ ਵੀ ਵੀਰ ਭਰਾ ਵੇਚਣ ਵਾਲਾ ਲੈ ਜੇ, ਉਹਨੂੰ ਵੀ ਚੱਲ ਜਲ ਪਾਣੀ ਮਿਲ ਜੇ ਵਿੱਚੋਂ।
ਠੀਕ ਹੈ ਜੀ।
ਹਾਂਜੀ ਹਾਂਜੀ, ਆ ਕਾਲੀ ਜੀ ਜਰਸੀ, ਇਹਦੇ ਮਗਰ ਵੀਰ ਜੀ ਵੱਛੀ ਜੇ।
ਆ ਹੁਣ ਕਾਲੀ ਜਰਸੀ ਆ ਗਈ ਜੀ। ਇਹਦੇ ਮਗਰ ਕੀ ਜੇ? ਇਹਦੇ ਮਗਰ ਵੀ ਕਾਲੀ ਬੱਚੇ, ਇਹਨੂੰ ਦੁੱਧ ਪਿਆਇਆ ਕਿਸੇ ਵੀਰ ਨੇ।
ਇਹਨੂੰ ਕਿਸੇ ਨੇ ਖੁੱਲਾ ਦੁੱਧ ਛੱਡਿਆ ਜੇ ਬੱਚੇ ਨੂੰ, ਆ ਵੇਖੋ। ਹਾਂਜੀ, ਇਹਦੇ ਮਗਰ ਫੇਰ ਜਰਸੀ ਜੇ, ਪਿਓਰ ਵੱਡੀ ਜਰਸੀ ਆ।
ਠੀਕ ਹੈ, ਹਾਂਜੀ ਹਾਂਜੀ।
ਫੇਸ ਵੇਖੋ ਕਿੱਡਾ ਚੌੜਾ ਲੱਗਾ ਵੱਛੀ ਨੂੰ ਮਗਰ। ਹਾਂਜੀ ਹਾਂਜੀ, ਇਹ ਵੀਰ ਜੀ ਦੂਜਾ ਸੂਆ ਯਾਰ ਕੀ, ਇਹ ਦੋਂਦੀ ਵੱਛੀ ਸੂਈ ਵੀਰ ਜੀ, ਪਿਛਲੇ ਸਾਲ ਦੋਂਦੀ ਵੱਛੀ ਸੂਈ, ਯਾਰ ਕੀ ਚੌਗੀ ਹੋਈ ਆ।
ਤੇ ਇਹਦਾ ਸੂਆ ਕਿੰਨਾ ਜੇ? ਠੀਕ ਆ, ਹਾਂਜੀ। ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ ਤਿਆਰ?
ਹਾਂਜੀ, ਦੁੱਧ ਵੀਰ ਜੀ ਦੇ ਕੋ ਹੁਣ ਜਿਹੜਾ ਮੌਕੇ ਤੇ ਦਸ ਕਿਲੋ ਹੋਊਗਾ, ਪਰ ਨੌ ਕਿਲੋ ਵੀਰ ਮੰਨ ਕੇ ਚੱਲੇ।
ਤਿਆਰ ਬਿਲਕੁਲ।
ਦੁੱਧ ਦਸ ਕਿਲੋ ਹੋਊਗਾ, ਨੌ ਕਿਲੋ ਮੰਨ ਕੇ ਚੱਲੇ ਕੋਈ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਹਾਂਜੀ,
ਦਸਾਂ ਦਿਨਾਂ ਦੀ ਸੂਈ ਸਾਰੇ।
ਬਾਕੀ ਵੀਰ ਜੀ ਪੱਠੇ ਦੱਥੇ ਤੇ ਰਹੀਆਂ, ਥਾਂ ਥੁਣ ਬਹੁਤ ਲੰਮਾ ਲੱਗਾ ਵੀਰ ਜੀ।
ਤੇ ਥਣ ਵੀ ਇਹਦੇ ਦੇਖ ਸਕਦੇ ਇੱਕ ਵਾਰੀ। ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਚਵਾਈ ਜਾਊਗੀ ਕੋਈ ਰਮਾਨ ਨਾਲ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਠੀਕ ਹੈ।
ਹਾਂਜੀ, ਕੋਈ ਚੰਗੀ ਵੀਰ ਸੇਵਾ ਕਰ ਲੂਗਾ।
ਬਾਕੀ ਇਹ ਕਿ ਇਹੋ ਜਿਹੀਆਂ ਗਾਵਾਂ ਦੁੱਧ ਦਸ ਕਿਲੋ ਵੀ ਚਵਾਈ ਜਾਣ ਤੇ ਸੰਘਣਾ ਦੁੱਧ ਹੁੰਦਾ ਵਾ।
ਪਿਓਰ ਕਾਲੀ ਵੈੜ ਜੇ, ਕੋਈ ਚਿੱਟਾ ਪਾਣੀ ਜੇ ਮਾਸਾ ਵੀ ਹੈਗਾ ਵੈੜ 'ਚ, ਪਿਓਰ ਕਾਲੀ ਜੇ।
ਪੂਰੀ ਕਾਲੀ, ਥਣ ਵੀ ਕਾਲੇ ਆ।
ਹਾਂਜੀ,
ਜਿਹੜੇ ਵੀ ਸ਼ੌਕੀਨ ਹੁੰਦੇ ਆ ਕਿ ਪੂਰੀ ਕਾਲੀ ਵੈੜ ਰੱਖਣੀ ਹੈ।
ਕਈ ਵੀਰਾਂ ਦਾ ਹੁੰਦਾ ਹੀ ਡਿਮਾਂਡ ਵੀ ਪਿਓਰ ਕਾਲੀ ਹੋਵੇ ਵਛੀ।
ਠੀਕ ਹੈ ਜੀ,
ਆਹ ਵੇਖੋ, ਪਿਓਰ ਕਾਲੀ ਵਛੀ ਜੇ, ਆਹ ਵੇਖੋ।
ਠੀਕ ਹੈ ਜੀ। ਚਲੋ
ਬਾਕੀ ਵੀਰ ਜੀ ਦੰਦ ਮਾੜੇ ਜਿਹੇ ਵਿਖਾ ਦਈਏ,
ਦਿਖਾ ਦਿਓ, ਦਿਖਾ ਦਿਓ।
ਕਿਉਂਕਿ ਕੋਈ ਇਹ ਨਾ ਵੀਰ ਭਰਾ ਆਖਿਆ ਵੀ ਐਵੇਂ ਆਖੀ ਜਾਂਦੇ ਚੌਗੀ ਆ। ਆਹ ਵੇਖੋ, ਉੱਥੇ ਵਿਖਾ ਦਿੰਨੇ ਅੰਦਰ ਮਗਰੇ।
ਹਾਂ ਠੀਕ ਹੈ, ਹੈਗੀ ਚਾਰ ਦੰਦ ਹੀ ਆ।
ਹਾਂਜੀ, ਬੱਚੇ ਕਰਕੇ ਬੱਚੇ ਕਰਕੇ ਥੋੜੀ ਕਾਹਲੀ ਪੈਂਦੀ ਹੈ।
ਠੀਕ ਆ, ਦੰਦ ਇਹਦੇ ਤੁਹਾਨੂੰ ਦਿਖਾ ਦਿੰਦੇ ਆ।
ਆਹ ਵੇਖੋ ਵੀਰ ਜੀ, ਪਿਓਰ ਚਾਰ ਦੰਦ ਆ ਜੀ।
ਠੀਕ ਹੈ ਜੀ, ਚਲੋ ਬੰਦ ਫਿਰ।
ਹਾਂਜੀ ਹਾਂਜੀ,
ਉਸ ਤਰ੍ਹਾਂ ਥੋੜਾ ਬੱਚੇ ਦਾ ਵੱਧ ਕਰਦੀ ਹੈ।
ਬੱਚੇ ਦਾ ਵੀਰ ਜੀ ਜ਼ਿਆਦਾ ਕਰਦੀਆਂ ਥੋੜੀ ਜਿਹੀਆਂ। ਹਾਂਜੀ,
ਹੋਰ ਪ੍ਰੇਮ ਸਿੰਘ ਜੀ ਠੀਕ ਠਾਕ ਜੇ?
ਵਧੀਆ ਵਧੀਆ ਵੀਰ ਜੀ, ਵਧੀਆ, ਠੀਕ ਠਾਕ।
ਚਲੋ ਵਧੀਆ ਚਾਹੀਦਾ ਜੇ। ਬੜਾ ਮਗਰ ਮਗਰ ਹੀ ਰਹਿੰਦੇ ਅੱਜ ਕੱਲ।
ਉਹ ਚਲੋ ਵਧੀਆ।
ਬੰਦੇ
ਹੁਣ ਮੁੰਡੇ ਦੇ ਕੰਮ ਕਾਰ ਸੁੱਟਤਾ ਸਾਰਾ ਕਿ ਫਿਰ।
ਹਾਂਜੀ ਹਾਂਜੀ, ਚੰਗਾ ਕਿਤੇ ਆਪ ਬਾਹਰ ਅੰਦਰ ਵੀ ਜਾਣਾ ਪੈਂਦਾ।
ਠੀਕ ਹੈ ਜੀ, ਠੀਕ ਆ, ਠੀਕ ਹੈ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ ਤੁਸੀਂ ਦੱਸ ਦਿਓ ਫਿਰ।
ਤੇ ਮੁੱਲ ਇਹੋ ਕਰੂਗਾ।
ਠੀਕ ਆ ਪ੍ਰਿੰਸ
ਇਹਨੇ ਲਿਆਂਦੀਆਂ, ਮੈਂ ਮਈਆਂ ਲਈਆਂ ਬਾਹਰ, ਮੈਂ ਸਵੇਰੇ ਪਰਸੋਂ ਪਾਉਂਗਾ ਮਈਆਂ ਦੋ, ਮਈਆਂ ਦੋ ਲਈਆਂ ਮੈਂ।
ਅੱਛਾ, ਮੁੱਲ ਪ੍ਰਿੰਸ ਭਾਜੀ ਨੇ ਦੱਸਣਾ, ਦੱਸੀਏ ਫਿਰ ਭਾਜੀ।
ਮੁੱਲ ਵੀਰ ਜੀ ਕਰਨ ਨੂੰ ਤੇ ਭਾਵੇਂ ਇਹਦਾ ਵੀ ਚਾਲੀ ਹਜ਼ਾਰ ਕਰਾਈ ਜਾਓ, ਪੂਰੇ ਬੱਤੀ ਹਜ਼ਾਰ ਦੀ ਦੇਣੀ, ਬੱਤੀ ਹਜ਼ਾਰ ਦੀ ਛੋਟ ਮੌਕੇ ਤੇ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਅੱਛਾ ਅੱਛਾ, ਇਹ ਬੱਤੀ ਹਜ਼ਾਰ ਦੇ ਛੋਟ ਕਰ ਦੇਣੀ ਵਿੱਚੋਂ। ਤੇ ਆ ਗੱਬਨ ਜੇ?
ਹਾਂਜੀ,
ਇਹ ਗੱਬਨ ਜੇ?
ਇਹ ਗੱਲ ਹਾਂਜੀ,
ਇਹ ਗੱਭਣ ਵੀਰ ਜੀ, ਸਾਂਭੀ ਕਿਸੇ ਨੇ ਘੱਟ ਆ।
ਇਹ ਸਾਂਭੀ ਘੱਟ ਹੈ ਕਿਸੇ ਨੇ ਹਨਾ?
ਗਾਂ ਦਾ ਵਜਨ ਵਜੂਦ ਬੇਲ ਬੂਲ ਬਹੁਤ ਆ, ਥਣ ਵੇਖੋ ਕਿੱਡਾ ਸੋਹਣਾ ਲੱਗਾ ਗਾਂ ਨੂੰ।
ਜੇ ਸਾਂਭੀ ਘੱਟ ਹੈ ਤੇ ਉਹਨੇ ਕਿਹੜਾ ਵੀ ਲੱਖ ਰੁਪਈਆ ਪਾ ਲਿਆ ਉਹਨੇ ਵੀ ਉਹਨੇ।
ਠੀਕ, ਅੱਛਾ ਠੀਕ ਆ।
ਹਾਂਜੀ,
ਜੇ ਸਾਂਭ ਲੈਂਦਾ ਤਾਂ ਰੁਪਈਏ ਦਸ ਵੱਧ ਵੱਟ ਲੈਣੇ ਉਹਨੇ।
ਹਾਂਜੀ ਹਾਂਜੀ ਹਾਂਜੀ,
ਆਹੋ, ਉਹਨੇ ਉਹਨੇ ਦਿੱਤੀ ਵੀ ਉਹ ਭਾਣਾ ਤੇ ਅਸੀਂ ਵੀ ਉਹ ਭਾਣਾ ਚੱਲ ਜਾਣਾ।
ਉਸ ਹਿਸਾਬ ਨਾਲ ਗਾਂਹ ਚੱਲ ਜਾਣੀ ਆ।
ਹਾਂਜੀ, ਆਹੋ, ਆਪੇ ਕੋਈ ਭੈਣ ਭਰਾ ਕਰ ਦੂਗਾ ਸੇਵਾ।
ਚਲੋ ਤੋਰਦਾ ਫਿਰ।
ਕੋਈ ਵੱਡੀ ਵਹਿੜ ਆ, ਵੇਖੋ ਵੱਡੀ ਵਹਿੜ ਆ,
ਇਹ ਉਤਰਾ ਕਿੰਨੇ ਕੁ ਦੁੱਧ ਵਾਲੀ ਜੇ?
ਵੱਡੀ ਆ ਬੋਦੀ ਬਾਦੀ ਵੇਖੋ ਕਿੰਨੀ
ਹਾਂਜੀ
ਚਾਤੀ ਪਾਤੀ ਠੰਡੀ ਧੀਰੀ ਆ, ਤਰ੍ਹਾਂ ਕੋਈ ਗੱਲ ਹੀ ਨਹੀਂ। ਆ ਵੇਖੋ।
ਠੀਕ ਆ।
ਹਾਂਜੀ ਹਾਂਜੀ
ਬੇਲ ਬਹੁਤ ਹੈ ਵੀਰ ਜੀ ਵੱਛੀ ਦੀ।
ਉਸ ਤਰ੍ਹਾਂ ਕੱਦ ਕਾਠ ਵੇਲ ਠੀਕ ਆ, ਬਸ ਥੋੜੀ ਸਰੀਰੋਂ ਰੁੱਖੀ ਰਹਿ ਗਈ ਆ।
ਹਾਂਜੀ ਹਾਂਜੀ, ਬਸ ਸਾਹਮਣੇ ਵਾਲੀ ਆ, ਹਫ਼ਤਾ ਕੁ ਕੱਚੀ ਆ, ਦਸ ਦਿਨ।
ਇਹ ਵਿਸਾਖੀ ਦੇ ਲਾਗੇ ਜਾ ਕੇ ਵੀਰ ਜੀ ਸੁੰਦੀ ਜੀ।
ਵਿਸਾਖੀ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਸੂਗੀ। ਬਾਕੀ ਜੇ ਘਰਾਂ ਚੋਂ ਆਏ ਪਸ਼ੂ ਉਹਦੇ ਕਰਕੇ ਥੋੜਾ ਜਿਹਾ ਜੇ ਕਰ ਲਈ ਵੀ ਜਾਂਦੇ। ਲੈ ਜਾਓ ਜੀ।
ਬਾਕੀ ਵੀਰ ਜੀ ਜਾਤ ਬਰੀਡ ਚ ਬਹੁਤ ਆ।
ਹਾਂਜੀ।
ਇਹ ਵੀ ਕੋਈ ਵੀਰ ਭਰਾ ਦਸ ਦਿਨ ਪੰਦਰਾਂ ਦਿਨ ਸਾਂਭ ਲੂਗਾ ਚੰਗੀ ਤੇ ਦੁੱਧ ਚੰਗਾ ਚਵਾਈ ਜਾਊ।
ਤੇ ਇਹਦਾ ਕੀ ਰੱਖਣਾ ਜੀ ਮੁੱਲ?
ਇਹਦਾ ਮੁੱਲ ਜਾਇਜ਼ ਹੀ ਕਰ ਦਈਏ।
ਜੇ ਜੀ ਕਰੀਏ ਕਿ ਹਾਂਜੀ।
ਜਿੰਨੀ ਤੇ ਵੈੜ ਆ ਤਿਆਰ ਹੋ ਜੇ ਨਾ ਪੂਰੀ ਦਸਾਂ ਦਿਨਾਂ ਨੂੰ, ਫੇਰ ਤੇ ਪੈਂਤੀ ਹਜ਼ਾਰ ਦੀ ਜੇ, ਪੈਂਤੀ ਅਠੱਤੀ ਹਜ਼ਾਰ ਦੀ ਜੇ।
ਅੱਛਾ।
ਹੁਣ ਮੁੱਲ ਕਰਨ ਨੂੰ ਭਾਵੇਂ ਪੈਂਤੀ ਹਜ਼ਾਰ ਰੁਪਇਆ ਕਰਾਈ ਜਾਓ, ਪੂਰੇ ਛੱਬੀ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਛਾ, ਛੱਬੀ ਹਜ਼ਾਰ ਦੀ।
ਹਾਂਜੀ, ਮੌਕੇ ਤੇ ਕੋਈ ਨਹੀਂ ਕਰਦਾ ਕੋਈ ਵੀਰ ਭਰਾ।
ਛੋਟ ਕਰ ਦੇਣੀ ਵਿੱਚ ਹੋਰ? ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਕੋਈ ਬਰਮਾਨ ਦੇ ਨਾਲ ਦਸ ਬਾਰਾਂ ਕਿਲੋ ਚਵਾਈ ਜਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ, ਸੂਈ ਸਵਾਈ ਜੀ।
ਤੇ ਇੱਕ ਆ ਵੀ ਸੂਈ ਸਵਾਈ ਜੇ, ਇਹ ਥੋੜੀ ਉੱਚੇ ਬੱਚੇ ਵਾਲੀ ਆ, ਥਣ ਵੀ ਇਹਦੇ ਦੇਖ ਸਕਦੇ ਜੇ।
ਹਾਂਜੀ,
ਸੂਈ ਦੋ ਢਾਈ ਮਹੀਨੇ ਦੀ।
ਇਹ ਵੀ ਠੰਡੀ ਧੀਰੀ ਵੀਰ ਜੀ।
ਠੀਕ ਹੈ।
ਇਹਨੂੰ ਵੀਰ ਜੀ ਸਾਢੇ ਤਿੰਨ ਮਹੀਨੇ ਸੂਈ ਨੂੰ ਹੋ ਗਏ ਜੀ, ਸਾਢੇ ਤਿੰਨ ਮਹੀਨੇ ਹੋ ਗਏ।
ਸਾਢੇ ਤਿੰਨ ਮਹੀਨੇ ਜਿਹੜੇ ਕਹਿੰਦੇ ਸੋ।
ਡੇਢ ਮਹੀਨੇ ਬਾਅਦ ਉਹ ਵੀਰ ਹੁਣੀ ਆਂਦੇ ਬਣੀ ਆ।
ਅੱਛਾ।
ਹਾਂਜੀ, ਤੇ ਉਹ ਆਂਦੇ ਵੀ ਦੋ ਮਹੀਨਿਆਂ ਤੋਂ ਅੰਦਰ ਆ ਗੱਭਣ, ਪਰ ਆਪਾਂ ਗੱਭਣ ਕਰਕੇ ਨਹੀਂ ਵੀਰ ਜੀ ਦੇਣੀ।
ਅੱਛਾ, ਚੈੱਕ ਪਾਸ ਨਹੀਂ ਹੈਗੇ।
ਜਿਹੜੀ ਗੱਲ ਆਪਾਂ ਦੱਸ ਕੇ ਦੇਣੀ ਆ, ਅਗਲੇ ਨੂੰ ਵਾਰਾ ਖਾਂਦੀ ਲੈ ਜੇ, ਨਹੀਂ ਤੇ ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਵੱਛੀ ਵੀਰ ਜੀ ਮਗਰ।
ਤੇ ਇਹਦੇ ਮਗਰ ਵੀ ਵੱਛੀ ਆ, ਆਹ ਵੱਛੀ ਜਿਹੜੀ ਇਹਦੇ ਮਗਰ ਵੀ, ਇਹ ਸਾਰੀਆਂ ਮਗਰ ਹੀ ਵੱਛੀਆਂ ਆ ਅਗੇ।
ਹਾਂਜੀ, ਸਾਰੀਆਂ ਮਗਰ ਅੱਜ ਵੱਛੀਆਂ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਜੀ ਦੁੱਧ ਤੇ ਹੋਊਗਾ ਛੇ ਕਿਲੋ, ਪਰ ਪੰਜ ਕਿਲੋ ਵੀਰ ਭਰਾ ਮੰਨ ਕੇ ਚੱਲੇ।
ਚਲੋ ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਪੰਜ ਕਿਲੋ ਦੁੱਧ ਕਹਿੰਦੇ ਕੋ ਮੰਨ ਕੇ ਚੱਲੇ।
ਦੁੱਧ ਵੱਧ ਜੇ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਗਾਂ ਬਣੀ ਵੀ ਦੱਸਦੇ।
ਦੁੱਧ ਛੇ ਕਿਲੋ ਜੀ
ਸ਼ਾਹ ਤੋਂ ਬਾਹਰ ਹੋਊਗਾ, ਪਰ ਕਿਉਂ ਘੱਟ ਦੱਸਿਆ ਵਾ ਵੀ ਚਲੋ ਉਹ ਆਪਣਾ ਕਹਿੰਦਾ ਡੰਗਰ ਕਰਦਾ ਹੀ ਹੈ।
ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਇਹੋ ਜਿਹੇ ਕੋਈ।
ਹੈ ਵੀਰ ਜੀ। ਇਹ ਪਹਿਲਣ ਜੀ, ਸੂਆ ਪਹਿਲਾ ਸੂਈ ਜੀ।
ਠੀਕ ਆ, ਪਹਿਲਾਂ ਸਵਾ ਹੀ ਆ।
ਹਾਂਜੀ, ਜੇ ਕਿਸੇ ਦੇ ਨਿਕਲ ਆਵੇ ਤੇ ਆਪਣੀ ਕਿਸਮਤ।
ਕੋਈ ਤਿੰਨ ਚਾਰ ਮਹੀਨੇ ਸੂਈ ਨੂੰ ਹੋ ਗਏ, ਚਾਰ ਮਹੀਨੇ ਦੇ ਲਾਗੇ ਬੰਨੇ। ਅੱਜ ਲੈ ਆਵੇ ਜੀ।
ਬਾਕੀ ਵੀਰ ਜੀ ਭਾਵੇਂ ਇੰਜ ਇੰਜ ਹੀ ਬਹਿ ਜਾਓ ਥੱਲੇ, ਜੇ ਵੱਛੀ ਕੋਈ ਛੱਡਣਾ, ਜੇ ਕਿਸੇ ਨੇ ਪਾਈ ਅੱਧਾ ਕਿਲੋ ਦੁੱਧ ਪਿਆਉਣਾ ਵੱਛੀ ਨੂੰ ਤੇ ਪਿਆ ਦੇ, ਜੇ ਇੰਜ ਹੀ ਚੋਣੀ ਭਾਵੇਂ ਇੰਜ ਹੀ ਚੋਲੇ।
ਠੀਕ ਹੈ।
ਹਾਂਜੀ, ਇੰਜ ਜੇ ਵੀਰ ਜੀ ਚੋਣੀ ਹੈ ਤੇ ਮਾੜਾ ਜਿਹਾ ਭਾੜਾ ਪਾਲੀ ਦਾ ਉਦਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹਦਾ ਭਾੜਾ ਭਾੜਾ ਚਲੋ ਪਾਲੀ ਦਾ ਡੰਗਰ ਆਰੇ ਲੱਗਾ ਰਹਿੰਦਾ ਥੋੜਾ ਜਿਹਾ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਭਾਵੇਂ ਕਰਾਉਣ ਨੂੰ ਭਾਵੇਂ ਵੀਹ ਹਜ਼ਾਰ ਰੁਪਇਆ ਕਰਾਈ ਜਾਓ, ਪੰਦਰਾਂ ਹਜ਼ਾਰ ਦੀ ਪੂਰੇ ਦੇ ਦਾਂਗੇ।
ਪੰਦਰਾਂ ਹਜ਼ਾਰ ਦੀ।
ਹਾਂਜੀ, ਛੋਟ ਕੋਈ ਨਹੀਂ, ਮੌਕੇ ਤੇ ਕਰ ਦਾਂਗੇ।
ਛੋਟ ਕਰ ਦੇਣੇ ਵਿੱਚੋਂ ਹੋਰ? ਇਹਦਾ ਬਿਲਕੁਲ ਜੈਸ ਨੋ, ਜਿੱਥੇ ਜਿੱਥੇ ਦੋ ਸੌ
ਜੈਸ ਨੂੰ ਅਸੀਂ ਗੱਲ ਹੀ ਜਾਇਜ਼ ਕੀਤੀ ਜੇ।
ਗੱਲ ਹੀ ਜਾਇਜ਼, ਗੱਲ ਹੀ ਜਾਇਜ਼ ਕੀਤੀ।
ਦੋ ਸੌ ਛੋਟ ਹੋਣੀ ਜੇ ਚੋਂ। ਅੱਛਾ ਅੱਛਾ, ਠੀਕ ਹੈ ਜੀ।
ਚਲੋ ਪੂਰੇ ਚੌਦਾਂ ਹਜ਼ਾਰ ਦੀ ਦੇ ਦਾਂਗੇ, ਵੇਖੀ ਜਾਏਗੀ। ਹਾਂਜੀ,
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਆਪਣੀ ਕੋਈ ਇੱਥੋਂ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਹਨਾ।
ਇੱਥੋਂ ਤਸੱਲੀ ਵੀਰ ਜੀ ਕਰਕੇ ਖੜੇ। ਹਾਂਜੀ ਹਾਂਜੀ ਹਾਂਜੀ।
ਕੋਈ ਵੀਰ ਆਵੇ ਇੱਥੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।